ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਇੱਟਾਂ ਵਾਲੀ ਦੇ ਵਿੱਚ। ਇੱਟਾਂ ਵਾਲੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਇੱਕ ਮਾਣਮੱਤਾ ਨਗਰ ਆ ਤੇ ਫੇਰੂ ਸ਼ਹਿਰ ਦਾ ਇਹ ਬਿਲਕੁਲ, ਫਿਰੋਜ਼ਸ਼ਾਹ ਦਾ ਇਹ ਬਿਲਕੁਲ ਗਵੰਡੀ ਪਿੰਡ ਆ। ਝੋਟੀ ਵਿਖਾਉਣੀ ਆ ਤੁਹਾਨੂੰ ਜਸਕਰਨ ਵੀਰ ਦੇ ਕੋਲੇ। ਸਰੀਰਕ ਬਣਤਰ ਵੱਲੋਂ ਤੇ ਸਿੰਗਾਂ ਵੱਲੋਂ ਤਾਂ ਐ ਲੱਗਦੀ ਹੋਊਗੀ ਤੁਹਾਨੂੰ ਵੀ ਜਿਵੇਂ ਦੂਜਾ ਤੇ ਤੀਜਾ ਸੂਆ ਹੋਊਗੀ, ਪਰ ਇਹ ਝੋਟੀ ਹੈਗੀ ਆ ਮਿੱਤਰੋ ਪਹਿਲਾ ਸੂਆ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ, ਆਪਾਂ ਸਾਰੀ ਗੱਲਬਾਤ ਜਸਕਰਨ ਬਾਈ ਦੇ ਨਾਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜਸਕਰਨ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਠੀਕ ਠਾਕ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਠੀਕ ਆ, ਵਧੀਆ, ਓਕੇ ਵੀਰੇ।
ਠੀਕ ਆ। ਜਸਕਰਨ ਬਾਈ, ਝੋਟੀ ਜਿਹੜੀ ਐ ਲੱਗਦੀ ਜਿਵੇਂ ਦੂਜਾ ਤੀਜਾ ਸੂਆ ਉੱਤੋਂ ਹਨਾ?
ਨਹੀਂ ਨਹੀਂ ਨਹੀਂ, ਪਹਿਲਾ ਸੂਆ ਸੂੰਦੀ ਆ ਗਾਰੰਟੀ।
ਹੈ ਪਹਿਲਾਂ ਨਹੀਂ ਆ ਹਨਾ?
ਹਾਂ ਹਾਂ, ਪਹਿਲਾਂ ਨਹੀਂ, ਆਪਾਂ ਨੂੰ ਬਾਕਾ ਆਪ ਨਹੀਂ ਪਤਾ ਲੱਗਦਾ ਪਹਿਲਾਂ ਨਾ ਥੱਲੋਂ ਦਾ।
ਠੀਕ ਆ। ਐ ਨਾ ਵੱਡਾ ਵੱਡਾ ਹੋ ਕੇ ਬਣਦਾ ਕਈ ਵਾਰੀ ਪਸ਼ੂ ਯਾਰ।
ਹਾਂ ਹਾਂ ਹਾਂ।
ਹਾਂ, ਤੇ ਵੀਰੇ ਕਿੰਨੇ ਦਿਨ ਲੈਂਦੀ ਆ ਜਸਕਰਨ ਬਾਈ?
ਵੈਸੇ ਤੇ ਤਰੀ ਦਿਨ ਤਾਂ ਦੇ ਹੋ ਗਏ ਪੂਰੇ।
ਓਕੇ,
ਹਾਂ, ਹੁਣ ਉੱਤੇ ਹੀ ਲੈਣੇ ਆ ਜਿਹੜੇ ਲੈ ਜਾਣਗੇ, 5 ਦਿਨ ਲੈ ਜਾ, 7 ਦਿਨ ਲੈ ਜਾਵੇ।
ਵੀ ਮੰਨ ਲਾ ਉਂਝ ਜਿਹੜੇ ਕਾਗਜ਼ੀ ਦੇਣਾ ਉਹ ਪੂਰੇ ਹੋ ਗਏ ਆ।
ਉਹ ਪੂਰੇ ਹੋ ਗਏ ਇਹਦੇ।
ਓਕੇ, ਤੇ ਦੁੱਧ ਕਿੰਨਾ ਦੇ ਜੂਗੀ ਜਸਕਰਨ ਬਾਈ?
ਹਾਂ, ਦੁੱਧ ਇਹ ਯਾਨੀ ਕਿ ਇਹਨਾਂ ਦੀ ਜਿਹੜੀਆਂ ਦੂਜੀਆਂ ਮਾਵਾਂ ਭੈਣਾਂ ਸੀਗੀਆਂ, ਯਾਨੀ ਕਿ 14-15 ਕਿਲੋ ਨਾਮਦਰੀਆਂ ਚਵਾਉਂਦੀਆਂ ਰਹੀਆਂ ਹੈਗਾ।
ਹੂੰ ਹੂੰ ਯਾਰ ਇੱਕ ਗੱਲ ਹੈਗੀ, ਝੋਟੀ ਦੇ ਬੱਲਾ ਪਿੱਠ ਪੂੜਾ ਅੰਗ ਉਂਗ ਆਰ ਚੰਗੇ ਆ ਸਾਰੇ ਹਨਾ?
ਬਹੁਤ ਚੰਗੀ ਆ, ਬਾਕੀ ਬਾਡੀ ਚੰਗੀ ਆ ਨਾ ਝੋਟੀ ਨੂੰ।
ਜਦੋਂ ਦੂਜੇ ਤੀਜੇ ਸੂਏ ਨੂੰ ਮੈਂ ਜ਼ਬਰਦਸਤ ਬਣ ਜੂਗੀ।
ਪੂਰੀ ਪੂਰੀ ਪੂਰੀ।
ਠੀਕ ਆ। ਤੇ ਜਸਕਰਨ ਬਾਈ ਫਿਰ ਅੱਜ ਕਿੰਨੇ ਦੀ ਦੇ ਦਈਏ ਆ?
ਹਾਂ, 95,000 ਰੁਪਏ ਦੇ ਦਾਂਗੇ ਆਪਾਂ,
ਹੋਰ ਲਾਡ ਪਿਆਰ ਨਾਲ ਰੱਸਾ ਫੜਾਉਣ ਵਾਲਾ, ਟੈਂਪੂ ਤੇ ਚੜਾਉਣ ਵਾਲਾ ਕੋਈ ਰਸਤਾ?
92,000 ਦੀ ਦੇ ਦਾਂਗੇ।
ਠੀਕ ਆ ਬਾਈ, ਤੋਰੀ ਬਾਈ ਗੱਡੀ ਬਾਹਰ ਨੂੰ। ਲੈ ਵੀ ਮਿੱਤਰੋ, ਵੱਡੀ ਵੱਡੀ ਝੋਟੀ ਪੂਰੀ ਆ, ਢਾਂਚੇ ਵੱਲੋਂ ਆ। ਦੁੱਧ ਝੋਟੀ ਨੇ ਦੇ ਦੇਣਾ ਪਹਿਲੇ ਸੂਏ ਦੇ ਵਿੱਚ ਹੀ ਬਾਹਲਾ ਨਹੀਂ ਤਾਂ 10-11 ਕਿਲੋ ਟੌਰਾਂ ਦੇ ਨਾਲ। ਬੱਚੇ ਚਾਹੇ ਤੁਸੀਂ ਲੈ ਲਿਆ ਜੇ ਇਹਦੇ ਤੋਂ ਮੋਹਰਾ ਦੇ, ਚਾਹੇ ਤੁਸੀਂ ਲੈ ਲਿਆ ਜੇ ਇਹਦੇ ਤੋਂ ਮਿੱਤਰੋ ਨੀਲੀ ਰਾਵੀ ਦੇ, ਉਹ ਤੁਹਾਡੇ ਟੀਕੇ ਤੇ ਤੁਹਾਡੇ ਸੀਮਨ ਤੇ ਡਿਪੈਂਡ ਹੋਣਾ ਵੀ ਤੁਸੀਂ ਕਿਹੜਾ ਸੀਮਨ ਇਹਨੂੰ ਕਰਮਾਂ ਵਾਲੀ ਨੂੰ ਭਰਾ ਰਹੇ ਆ। ਬਾਕੀ ਬਈ ਪਿੱਠ ਪੂੜਾ ਕੁਆਲਿਟੀ ਝੋਟੀ ਦੇ ਵਿੱਚ ਜਿਹੜੀ ਖੜਨੀ ਖੁੜਨੀ ਝੋਟੀ ਦੀ ਆ, ਤੁਰਨੀ ਧਰਨੀ ਝੋਟੀ ਦੀ ਮਜ਼ਬੂਤੀ ਆ ਜਿਹੜੀ ਹੱਡਾਂ ਪੈਰਾਂ ਦੀ, ਉਹ ਪੂਰੀ ਜ਼ਬਰਦਸਤ ਆ। 5 ਤੋਂ 4 ਦਿਨ ਹਜੇ ਬਾਕੀ ਆ ਬਾਈ। ਤੇ ਰੇਟ ਬਾਈ ਹੁਣੀ ਇਹਦਾ 95 ਕਰਦੇ ਸੀ, ਟੈਂਪੂ ਤੇ ਚੜਾਉਣ ਵਾਲਾ, ਤੁਹਾਡੇ ਘਰੇ ਡਾਲਾ ਲਵਾਉਣ ਵਾਲਾ ਰੇਟ ਹੈਗਾ ਜਿਹੜਾ ਮਿੱਤਰੋ ਉਹ 92,000 ਰੁਪਈਆ। ਉਹਦੇ ਵਿੱਚੋਂ ਵੀ ਥੋੜਾ ਬਹੁਤਾ ਜਾਂ ਜੇ ਕੋਈ ਕਹੇ ਵੀ ਯਾਰ ਹੁਣ ਨੇ ਜਸਕਰਨ ਐ ਨਾ ਕਰ, ਕਰ ਦੇਂਗੇ ਨਾ।
ਕੋਈ ਨਹੀਂ, ਕਰ ਦਾਂਗੇ ਉਹਦਾ ਵੀ, ਕਰ ਦਾਂਗੇ
ਤੇ ਹੁਣ ਆਪਣਾ ਨੰਬਰ ਦੇ ਦੇ ਕਰਾਂ ਦੀ।
97815 10925, 97815 10925।
ਹਾਂ, ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਜਸਕਰਨ ਨਾਲ ਗੱਲਬਾਤ। ਪਿੰਡ ਆ ਇੱਟਾਂ ਵਾਲੀ ਤੇ ਜ਼ਿਲ੍ਹਾ ਵਾ ਫਿਰੋਜ਼ਪੁਰ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਨਵੇਂ ਨਵੇਂ ਪੋਡਕਾਸਟ, ਵਿਕਾਊ ਪਸ਼ੂਆਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।